ਇਹ ਖਬਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਕਹਿੰਦੇ ਪੰਜਾਬ ਵਿੱਚ ਕੰਮਕਾਰ ਹੈ ਨਹੀਂ ਆ।
2011 'ਚ ਚਾਲੂ ਕੀਤਾ ਸੀ ਮੈਂ, ਲੱਗਾ ਰਿਹਾ ਕਿਸੇ ਦੁਕਾਨ ਤੇ। ਹਾਲਾਤ ਉਦੋਂ ਚਲੋ ਕਿ ਹਰ ਇੱਕ ਦੇ ਮਾੜੇ ਹੀ ਹੁੰਦੇ ਆ, ਬਾਲੇ ਵਾਲੀਆਂ ਛੱਤਾਂ ਸੀ ਆਪਣੀਆਂ। ਤੇ ਬਾਅਦ 'ਚ 18 ਕੁ ਸਾਲ ਤੱਕ ਇੰਝ ਹੀ ਮੈਂ ਦੁਕਾਨਾਂ ਤੇ ਲੱਗਾ ਰਿਹਾ। ਬਾਅਦ 'ਚ ਆਪਣੀ ਰੈਂਟ ਤੇ ਕੀਤੀ ਦੁਕਾਨ, ਉਹ ਤੋਂ ਬਕਾਇਦਾ 2022 ਤੱਕ ਮੈਂ ਆਪਣੀ ਦੁਕਾਨ ਬਣਾ ਲਈ।
ਬਾਲਿਆਂ ਵਾਲੀ ਛੱਤਾਂ ਸੀ, ਅੱਜ ਸੋਹਣੀ ਕੋਠੀ ਪਾ ਲਈ ਆ, ਡਬਲ ਸਟੋਰੀ ਮਕਾਨ ਪਾ ਲਿਆ।
ਪੈਸਾ ਜੋੜਨ ਵਾਲਾ ਹੋਣਾ ਚਾਹੀਦਾ ਬੰਦਾ, ਫਾਲਤੂ ਖਰਚੇ ਆਪਣੇ ਘਟਾਵੇ, ਆਪਣਾ ਉਹ ਕੇ ਕਾਰੋਬਾਰ ਵੱਲ ਧਿਆਨ ਦੇਵੇ। ਮਾਂ ਪਿਓ ਨੂੰ ਬਹੁਤ ਖੁਸ਼ੀ ਆ ਕਿ ਆਪਣਾ ਕਾਰੋਬਾਰ ਸੈੱਟ ਕੀਤਾ। ਨਜਾਇਜ਼ ਮੁੰਡਿਆਂ ਵਾਂਗੂ ਬਾਹਰ ਮੰਡੀਰਾਂ 'ਚ ਬਹਿੰਦਾ ਨਹੀਂ ਆ, ਆਪਣਾ ਕੰਮਕਾਰ ਵੱਲ ਹੀ ਧਿਆਨ ਦਿੰਦਾ। 50-50 ਲੱਖ ਲਾ ਕੇ ਬਾਹਰ ਜਾਣ ਦੇ, ਇੱਥੇ 2-4 ਲੱਖ ਲਾ ਕੇ ਤੇ ਬੰਦਾ ਇੱਥੇ ਆਪਣਾ ਕਾਰੋਬਾਰ ਸੈੱਟ ਕਰ ਸਕਦਾ।
ਤੁਸੀਂ ਜਿੱਥੇ ਸਾਈਕਲਾਂ ਦੀ ਦੁਕਾਨ ਪਾਈ ਆ, ਨਾਲ ਤੁਸੀਂ ਇੱਕ ਕੱਪੜੇ ਦਾ ਜਿਹੜਾ ਅੰਦਰ ਸ਼ੋਰੂਮ ਵੀ ਤਿਆਰ ਕੀਤਾ ਵਾ। ਫਿਰ ਦੋ ਦੋ ਕੰਮ ਕਿਸ ਤਰ੍ਹਾਂ ਸਾਂਭਦੇ ਹੋ?
ਵੇਖੋ ਜੀ, ਹੁਣ ਗਾਹਕ ਆਪਣੇ ਪੁਰਾਣੇ ਕਾਫੀ ਜੁੜੇ ਹੋਏ ਆ, ਉਹ 2 ਮਿੰਟ ਰੁਕ ਜਾਂਦੇ ਆ। ਜਿਹਦੇ ਕੋਲ ਲੱਗੇ ਰਹੇ, ਉਸਤਾਦਾਂ ਦੀ ਝਿੜਕ ਵੀ ਝੱਲਣੀ ਪੈਂਦੀ ਕਿ 5 ਮਿੰਟ ਲੇਟ ਹੋ ਜਾਈਏ ਆਪਾਂ, ਝਿੜਕ ਮਾਰਦੇ ਕਿ ਇੰਨੀ ਲੇਟ ਕਿਉਂ ਹੋਇਆ, ਰੋਟੀ ਖਾਣ ਦਾ ਟਾਈਮ ਨਹੀਂ ਮਿਲਦਾ ਹੁੰਦਾ ਜੀ। ਹੁਣ ਇੰਨੀ ਕੁ ਕਿਰਪਾ ਮਾਲਕ ਦੀ ਤੇ ਆਪਣੇ ਆਪ ਮਾਲਕ ਹੋ ਗਏ। ਉਸਤਾਦ ਦੀ ਝਿੜਕ ਹੀ ਕੰਮ ਆਉਂਦੀ ਆ। ਉਹ ਟਾਈਮ ਆਪਾਂ ਵੀ ਵੇਰ ਜਾਂਦੇ, ਆਪਾਂ ਵੀ ਕਿਸੇ ਨਸ਼ਿਆਂ 'ਚ ਲੱਗੇ ਹੁੰਦੇ। ਉਹ ਟਾਈਮ ਉਸਤਾਦਾਂ ਨੇ ਝਿੜਕਾਂ ਮਾਰੀਆਂ ਤਾਂ ਹੁਣ ਇੱਥੋਂ ਤੱਕ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਇਹ ਖਬਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਕਹਿੰਦੇ ਪੰਜਾਬ ਵਿੱਚ ਕੰਮਕਾਰ ਹੈ ਨਹੀਂ ਆ ਅਤੇ 50-50 ਲੱਖ ਰੁਪਇਆ ਲਾ ਕੇ ਅਮਰੀਕਾ ਜਾ ਰਹੇ ਨੇ, ਉੱਥੇ ਵੀ ਜਾ ਕੇ ਦੋ ਨੰਬਰ ਆਏ ਡੌਂਕੀ ਲਾ ਕੇ ਜਾਂਦੇ ਨੇ, ਉੱਥੋਂ ਡਿਪੋਰਟ ਹੋ ਕੇ ਵਾਪਸ ਆ ਜਾਂਦੇ ਨੇ। ਇਹ ਖਾਸ ਕਰਕੇ ਖਬਰ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਕਹਿੰਦੇ ਪੰਜਾਬ ਵਿੱਚ ਕੰਮਕਾਰ ਹੈ ਨਹੀਂ ਆ। ਤੇ ਤੁਸੀਂ ਅਕਸਰ ਸਾਈਕਲਾਂ ਦੇ ਪੈਂਚਰ ਲਾਉਣ ਵਾਲੇ ਬੜੇ ਦੇਖੇ ਹੋਣਗੇ, ਪਰ ਤੁਹਾਨੂੰ ਅਜਿਹੇ ਇੱਕ ਨੌਜਵਾਨ ਨਾਲ ਮਿਲਾਉਂਦੇ ਆ ਜਿਹੜਾ ਕਿ ਸਾਈਕਲਾਂ ਨੂੰ ਪੈਂਚਰ ਲਾ ਕੇ ਅੱਜ ਵਧੀਆ ਮੁਕਾਮ ਹਾਸਲ ਕਰ ਲਿਆ, ਮਿਹਨਤ ਕੀਤੀ ਨੌਜਵਾਨ ਨੇ। ਤੁਸੀਂ ਦੇਖ ਸਕਦੇ ਹੋ ਮਨਜੀਤ ਸਿੰਘ ਮੀਤਾ ਨਾਂ ਇਸ ਨੌਜਵਾਨ ਦਾ, ਜਿਹੜਾ ਕਿ ਸੋਹਣੇ ਕੱਪੜੇ ਪਾ ਕੇ, ਸੋਹਣੀ ਪੱਗ ਬੰਨ੍ਹ ਕੇ ਜਿਹੜਾ ਨੌਜਵਾਨ ਤੇ ਹੱਥ ਵਿੱਚ ਆਈਫੋਨ ਫੜ ਕੇ ਲੋਕਾਂ ਦੇ ਸਕੂਟਰ ਮੋਟਰਸਾਈਕਲਾਂ ਨੂੰ ਪੈਂਚਰ ਲਾਉਂਦਾ ਪਹਿਲਾ ਨੌਜਵਾਨ ਦੇਖਿਆ ਹੋਊਗਾ। ਅਸੀਂ ਦੇਖਦੇ ਜ਼ਿਆਦਾਤਰ ਜਿਹੜਾ ਵੀ ਕੰਮ ਕਰਦਾ ਸਾਈਕਲਾਂ ਦਾ ਪੈਂਚਰ ਲਾਉਣ ਦਾ, ਤੇ ਅਸੀਂ ਦੇਖਦੇ ਖਾਸ ਕਰਕੇ ਉਹਨਾਂ ਦੇ ਹੱਥ ਪੈਰ ਜਾਂ ਕੱਪੜੇ ਜ਼ਿਆਦਾਤਰ ਲਿਬੜੇ ਹੁੰਦੇ ਨੇ। ਪਰ ਇਸ ਨੌਜਵਾਨ ਨੇ ਤੁਸੀਂ ਦੇਖ ਸਕਦੇ ਹੋ ਕੱਪੜੇ ਕੋਈ ਨਹੀਂ ਲਿਬੜੇ, ਬ੍ਰਾਂਡਡ ਕੱਪੜੇ ਪਾਏ ਨੇ ਨੌਜਵਾਨ ਨੇ, ਸੋਹਣੀ ਪੱਗ ਬੰਨ੍ਹੀ ਹੈ ਜਿਹੜੀ ਕਿ ਵੱਟਾਂ ਵਾਲੀ, ਹੱਥ ਵਿੱਚ ਆਈਫੋਨ ਤੇ ਆਈਫੋਨ ਵਾਲੀ ਘੜੀ ਜਿਹੜੀ ਪਾਈ ਹੈ ਨੌਜਵਾਨ ਨੇ। ਗੱਲਬਾਤ ਕਰਾਂਗੇ ਮਨਜੀਤ ਸਿੰਘ ਮੀਤਾ ਨਾਲ। ਮਨਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਸਵਾਗਤ।
ਮਨਜੀਤ ਜੀ, ਮੈਂ ਜਿਵੇਂ ਗੱਲ ਕੀਤੀ ਆ ਵੀ ਅਸੀਂ ਪੈਂਚਰਾਂ ਵਾਲੇ ਦੁਕਾਨ ਤੇ ਅਸੀਂ ਬੜੇ ਦੇਖੇ ਨੌਜਵਾਨ ਜ਼ਿਆਦਾਤਰ ਕੰਮ ਕਰਦੇ ਨੇ, ਹੱਥ ਪੈਰ ਕੱਪੜੇ ਜ਼ਿਆਦਾਤਰ ਲਿਬੜੇ ਹੁੰਦੇ ਨੇ, ਪਰ ਅਸੀਂ ਦੇਖਿਆ ਤੁਸੀਂ ਬੜੇ ਬ੍ਰਾਂਡਡ ਕੱਪੜੇ ਪਾਏ ਆ, ਸੋਹਣੀ ਪੱਗ ਬੰਨ੍ਹੀ ਆ, ਹੱਥ ਵਿੱਚ ਆਈਫੋਨ ਰੱਖਿਆ ਵਾ, ਕੀ ਕਹਿਣਾ ਚਾਹੋਗੇ?
ਭਾਜੀ ਵੇਖੋ ਜੀ, ਜ਼ਰੂਰੀ ਨਹੀਂ ਕਿ ਕਾਲੇ ਕੱਪੜੇ ਪਾ ਕੇ ਕੰਮ ਹੁੰਦਾ ਵਾ। ਕੱਪੜੇ ਇਹ ਸ਼ੌਂਕ ਹੁੰਦਾ ਭਾਜੀ, ਸਾਫ਼ ਕੱਪੜੇ ਪਾ ਕੇ ਕਰ ਲਓ, ਕਾਲੇ ਇਹ ਨਹੀਂ ਕਿ ਕਾਲੇ ਕੱਪੜੇ ਪਾ ਕੇ ਕੰਮ ਕਰਾਂਗੇ ਤੇ ਆਪਣੇ ਕੋਲ ਕੰਮ ਜ਼ਿਆਦਾ ਆਏਗਾ। ਬੰਦਾ ਸਾਫ਼ ਸੁਥਰਾ ਵੇਖ ਕੇ ਵੀ ਆਉਂਦਾ ਵਾ। ਵੈਸੇ ਵੀ ਆਪਾਂ ਨੂੰ ਸ਼ੁਰੂ ਤੋਂ ਸਾਫ਼ ਸੁਥਰੇ ਕੱਪੜਿਆਂ ਦਾ ਸ਼ੌਂਕ ਰਿਹਾ ਹੈ।
ਜਿਹੜੇ ਮਨਜੀਤ ਸਿੰਘ ਮੀਤਾ ਜੀ, ਕੰਮ ਕਦੋਂ ਸ਼ੁਰੂ ਕੀਤਾ ਸੀ, ਸਿੱਖਿਆ ਕਦੋਂ ਸੀ ਤੁਸੀਂ ਸਾਈਕਲ ਵਾਲਾ ਕੰਮ, ਤੇ ਹਾਲਾਤ ਕੀ ਸੀ ਤੁਹਾਡੇ ਘਰ ਦੇ ਜਦੋਂ ਕੰਮ ਕਾਰ ਸ਼ੁਰੂ ਕੀਤਾ ਸੀ ਇਹ?
ਇਹ 2011 'ਚ ਚਾਲੂ ਕੀਤਾ ਸੀ ਮੈਂ, ਲੱਗਾ ਰਿਹਾ ਕਿਸੇ ਦੁਕਾਨ ਤੇ। ਹਾਲਾਤ ਉਦੋਂ ਚਲੋ ਕਿ ਹਰ ਇੱਕ ਦੇ ਮਾੜੇ ਹੀ ਹੁੰਦੇ ਆ, ਬਾਲੇ ਵਾਲੀਆਂ ਛੱਤਾਂ ਸੀ ਆਪਣੀਆਂ। ਤੇ ਬਾਅਦ 'ਚ 18 ਕੁ ਸਾਲ ਤੱਕ ਇੰਝ ਹੀ ਮੈਂ ਦੁਕਾਨਾਂ ਤੇ ਲੱਗਾ ਰਿਹਾ। ਬਾਅਦ 'ਚ ਆਪਣੀ ਰੈਂਟ ਤੇ ਕੀਤੀ ਦੁਕਾਨ, ਉਹ ਤੋਂ ਬਗੈਰਾ 2022 ਤੱਕ ਮੈਂ ਆਪਣੀ ਦੁਕਾਨ ਬਣਾ ਲਈ ਸੀ।
ਤੇ ਜਿਹੜੇ ਲੋਕ ਕਹਿੰਦੇ ਨੇ ਵੀ ਸਾਨੂੰ ਸ਼ਰਮ ਆਉਂਦੀ ਆ, ਅਸੀਂ ਕੀ ਪੈਂਚਰ ਲਾਵਾਂਗੇ, ਹੱਥ ਪੈਰ ਕਾਲੇ ਕਰਾਂਗੇ, ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਕੰਮ ਨਹੀਂ ਕਰਦੇ, ਵਿਦੇਸ਼ 'ਚ ਜਾ ਕੇ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਭਾਜੀ ਇਹੋ ਹੀ ਆ ਕਿ ਸ਼ਰਮ ਕੋਈ ਕਿਸੇ ਕੰਮ 'ਚ ਨਹੀਂ ਹੈਗਾ, ਭਾਵੇਂ ਨਿੱਕੇ ਤੋਂ ਨਿੱਕਾ ਵਾ, ਆਪਣਾ ਕਾਰੋਬਾਰ ਕਰਦੇ ਆ ਤੇ ਸ਼ਰਮ ਕਿਸੇ ਕੰਮ 'ਚ ਨਹੀਂ ਹੋਣੀ ਚਾਹੀਦੀ।
ਬਿਲਕੁਲ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਮਨਜੀਤ ਸਿੰਘ ਮੀਤੇ ਵੱਲੋਂ ਜਿਹੜਾ ਕਿ 2000 ਸਾਈਕਲਾਂ ਵਿੱਚ 2011 ਵਿੱਚ ਸਾਈਕਲਾਂ ਦਾ ਕੰਮ ਸ਼ੁਰੂ ਕੀਤਾ ਸੀ, ਸਾਈਕਲਾਂ ਨੂੰ ਪੈਂਚਰ ਲਾਉਣ ਦਾ, ਰਿਪੇਅਰ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਕਿਸੇ ਕੋਲ ਕੰਮ ਕਰਦਾ ਸੀ, ਪਰ ਨੌਜਵਾਨ ਨੇ ਮਿਹਨਤ ਕੀਤੀ ਉਸ ਉਮਰੇ ਤੇ ਅੱਜ ਚੰਗਾ ਮਕਾਮ ਹਾਸਲ ਕਰ ਲਿਆ। ਅੱਜ ਦੁਕਾਨ, ਜਿਸ ਦੁਕਾਨ ਵਿੱਚ ਇੰਟਰਵਿਊ ਕਰ ਰਹੇ ਆ, ਇਹ ਆਪਣੀ ਦੁਕਾਨ ਹੈ ਇਸ ਨੌਜਵਾਨ ਦੀ। ਤੇ ਖਾਸ ਕਰਕੇ ਦਰਸ਼ਕਾਂ ਨੂੰ ਸਾਂਝਾ ਕਰਦਾ, ਬਾਲਿਆਂ ਵਾਲੀ ਛੱਤਾਂ ਸੀ। ਲੋਕ ਕਹਿੰਦੇ ਨੇ ਵੀ ਹਾਲਾਤ ਬੰਦੇ ਦੇ ਨਹੀਂ ਬਦਲਦੇ, ਪਰ ਹਾਲਾਤ ਬੰਦਾ ਮਿਹਨਤ ਕਰੇ ਤੇ ਇਸ ਬੰਦੇ ਦੇ ਹਾਲਾਤ ਵੀ ਜਿਹੜੇ ਬਦਲ ਜਾਂਦੇ ਨੇ। ਬਾਲਿਆਂ ਵਾਲੀ ਛੱਤਾਂ ਸੀ, ਅੱਜ ਸੋਹਣੀ ਕੋਠੀ ਪਾ ਲਈ ਆ, ਡਬਲ ਸਟੋਰੀ ਮਕਾਨ ਪਾ ਲਿਆ। ਐਸੇ ਹਾਲਾਤ ਡਬਲ ਸਟੋਰੀ ਮਕਾਨ ਬਣ ਗਿਆ?
ਹਾਂਜੀ, ਡਬਲ ਸਟੋਰੀ ਮਕਾਨ ਹੁਣ ਆਪਣਾ।
ਤੇ ਮੈਨੂੰ ਦੱਸੋ, ਜਿਸ ਦੁਕਾਨ ਵਿੱਚ ਬੈਠੇ ਆ, ਕਿੰਨੇ ਲੱਖ ਦੀ ਦੁਕਾਨ ਜਿਹੜੀ ਤੁਸੀਂ ਲਈ ਹੈ ਹੁਣ ਆਪਣੀ ਇਹ?
ਇਹ ਆਪਾਂ ਜੀ, ਆਪਾਂ ਨੂੰ ਬਣਾ ਕੇ 12 ਲੱਖ ਦੀ ਦੁਕਾਨ ਪੈ ਗਈ।
12 ਲੱਖ ਦੀ ਦੁਕਾਨ ਪੈ ਗਿਆ।
ਹਾਂਜੀ।
ਤੇ ਜਿਹੜੇ ਲੋਕ ਕਹਿੰਦੇ ਨੇ ਵੀ ਐਸੀ ਤੇ ਸਿਰਫ ਰੋਟੀ, ਦੋ ਵਕਤ ਦੀ ਰੋਟੀ ਮਿਲਦੀ ਆ, ਪੈਸਾ ਨਹੀਂ ਜੁੜਦਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਹੁਣ ਪੈਸਾ ਜੋੜਨ ਵਾਲਾ ਹੋਣਾ ਚਾਹੀਦਾ ਬੰਦਾ, ਫਾਲਤੂ ਖਰਚੇ ਆਪਣੇ ਘਟਾਵੇ, ਆਪਣਾ ਉਹ ਕੇ ਕਾਰੋਬਾਰ ਵੱਲ ਧਿਆਨ ਦੇਵੇ। ਹਾਂਜੀ।
ਤੇ ਮੈਨੂੰ ਇਸ ਤੋਂ ਮਨਜੀਤ ਸਿੰਘ ਮੀਤਾ ਜੀ, ਹੁਣ ਪਰਿਵਾਰ ਵਾਲੇ ਕਿੰਨੇ ਖੁਸ਼ ਨੇ, ਮਾਤਾ ਪਿਤਾ ਨੂੰ ਕਿੰਨਾ ਕੁ ਨਾਜ਼ ਆ ਵੀ ਸਾਡਾ ਪੁੱਤ ਹੋਣਹਾਰ ਨਿਕਲਿਆ, ਸਾਡੀ ਔਲਾਦ ਚੰਗੀ ਨਿਕਲੀ ਆ, ਇੱਥੇ ਰਹਿ ਕੇ ਸਾਡੇ ਦੇ ਬਿਨਾਂ ਕਰਜ਼ਾ ਚੜਾ ਕੇ ਸਗੋਂ ਨੌਜਵਾਨ ਨੇ ਪੈਂਚਰਾਂ ਦੇ ਕੰਮ ਤੋਂ ਹੀ ਅੱਜ ਦੁਕਾਨ ਬਣਾ ਲਈ ਆ, 12 ਲੱਖ ਦੀ ਦੁਕਾਨ ਬਣਾ ਲਈ ਆ, ਘਰ-ਬਾਰ ਬਣਾ ਲਿਆ। ਮਾਂ ਪਿਓ ਨੂੰ ਕਿੰਨੀ ਖੁਸ਼ੀ ਹੈ ਚੀਜ਼ ਦੀ?
ਮਾਂ ਪਿਓ ਨੂੰ ਬਹੁਤ ਖੁਸ਼ੀ ਆ ਕਿ ਆਪਣਾ ਕਾਰੋਬਾਰ ਸੈੱਟ ਕੀਤਾ, ਨਜਾਇਜ਼ ਮੁੰਡਿਆਂ ਵਾਂਗੂ ਬਾਹਰ ਮੰਡੀਰਾਂ 'ਚ ਬਹਿੰਦਾ ਨਹੀਂ ਆ, ਆਪਣਾ ਕੰਮ ਕਾਰ ਵੱਲ ਹੀ ਧਿਆਨ ਦਿੰਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡਾ ਨਹੀਂ ਜੀ ਕਰਦਾ ਕਦੇ ਯਾਰ ਦੋਸਤਾਂ 'ਚ ਖੇਡਿਆ ਜਾਵੇ ਜਾਂ ਯਾਰ ਦੋਸਤਾਂ 'ਚ ਜਾਇਆ ਜਾਵੇ? ਤੇ ਦੁਕਾਨ ਦਾ ਸਮਾਂ ਕੀ ਆ, ਸਵੇਰੇ ਆਉਂਦੇ ਹੋ ਕਿੰਨੇ ਵਜੇ, ਸ਼ਾਮੀ ਕਿੰਨੇ ਵਜੇ ਜਾਂਦੇ ਹੋ?
ਸਵੇਰੇ 7:30 8 ਵਜੇ ਆਈਦਾ, ਸ਼ਾਮੀ ਵੀ ਇੰਨੇ ਵਜੇ 7:30 8 ਵਜੇ ਚੱਲ ਜਾਈਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਜਦੋਂ ਪਹਿਲੋਂ ਹਾਲਾਤ ਕੀ ਸੀ, ਕਿੰਨੀ ਕੁ ਗਰੀਬੀ ਵਿੱਚੋਂ ਲੰਘ ਕੇ ਆਏ ਸੀ, ਤੇ ਗੱਲ ਕਰੀਏ ਉਸਤਾਦ ਦੀ, ਕਿੰਨੇ ਕੁ ਉਸਤਾਦ ਦੀ ਡਾਂਟ ਖਾਣੀ ਪਈ, ਕਿੰਨਾ ਕੁ ਉਸਤਾਦ ਦਾ ਝਟਕਾ ਜਿਹੜਾ ਅੱਜ ਕੰਮ ਆਇਆ ਵਾ, ਅੱਜ ਵਧੀਆ ਕਾਰੀਗਰ ਬਣ ਗਏ ਹੋ, ਵਧੀਆ ਕਾਰੋਬਾਰ ਚਲਾ ਰਹੇ ਹੋ?
ਉਸਤਾਦ ਦਾ ਬਹੁਤ ਗਰੀਬੀ 'ਚੋਂ ਉੱਠੇ ਆ, ਐਵੇਂ ਤੁਹਾਨੂੰ ਕਹੀਏ ਹਰ ਇੱਕ ਨੂੰ ਮਾੜੇ ਹਾਲਾਤ ਵੇਖਣੇ ਪੈਂਦੇ ਆ। ਹੁਣ ਆਪਾਂ ਮਾਂ ਪਿਓ ਦਾ ਨਾਲ ਸਾਥ ਦੇ ਦਿੰਦੇ ਆ ਤੇ ਤਾਂ ਹੀ ਅੱਜ ਇੱਥੋਂ ਤੱਕ ਆਏ ਆ।
ਪਰ ਜਿਹੜੇ ਲੋਕ ਖਾਸ ਕਰਕੇ ਜੇਕਰ ਗਰੀਬੀ ਵਿੱਚ ਹੁੰਦੇ ਨੇ ਤਾਂ ਉਹ ਆਪਣੇ ਆਪ ਨੂੰ ਰੋਣਾ ਸ਼ੁਰੂ ਕਰ ਦਿੰਦੇ ਨੇ, ਆਪਣੀ ਕਿਸਮਤ ਤੇ ਰੋਣਾ ਸ਼ੁਰੂ ਕਰ ਦਿੰਦੇ ਨੇ, ਰੱਬ ਨਾਲ ਗੁੱਸਾ ਗਿਲਾ ਸ਼ਿਕਵਾ ਸ਼ੁਰੂ ਕਰ ਦਿੰਦੇ ਨੇ ਵੀ ਰੱਬਾ ਤੂੰ ਸਾਡੇ ਘਰ ਸਾਡੇ 'ਚ ਗਰੀਬੀ ਲਿਖਤੀ ਆ, ਅਸੀਂ ਰੱਬ ਨੂੰ ਤਾਣੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਈ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਆਪਾਂ ਕੰਮ ਕਰਾਂਗੇ, ਘਰੋਂ ਸੋਚ ਕੇ ਜਾਵਾਂਗੇ ਜਦੋਂ ਕਿ ਕੰਮ ਮਿਲੂਗਾ। ਜੇ ਘਰੋਂ ਹੀ ਸੋਚ ਕੇ ਚੱਲ ਜਾਂਗੇ ਕੰਮ ਨਹੀਂ ਮਿਲੂਗਾ, ਤੇ ਕੰਮ ਬੰਦਾ ਕਿੱਦਾਂ ਕਰ ਲੇਗਾ? ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਹਾਵਤ ਸੱਚ ਆ। ਇਸ ਨੌਜਵਾਨ ਨੇ, ਮਨਜੀਤ ਸਿੰਘ ਮੀਤਾ ਨੇ ਸੱਚ ਕਰਕੇ ਵਿਖਾਈ ਆ। ਸਾਈਕਲਾਂ ਦੇ ਕੰਮ ਤੋਂ ਸ਼ੁਰੂ ਕੀਤਾ ਸੀ ਕੰਮ, ਕਿਸੇ ਕੋਲ ਕੰਮ ਕਰਦਾ ਸੀ 2011 ਵਿੱਚ। ਘਰ ਦੇ ਬੜੇ ਹਾਲਾਤ ਮਾੜੇ ਸੀ, ਗਰੀਬੀ ਬੜੀ ਸੀ ਘਰ ਵਿੱਚ, ਬਾਲਿਆਂ ਵਾਲੀ ਛੱਤਾਂ ਸੀ। ਉਸ ਤੋਂ ਬਾਅਦ ਮਿਹਨਤ ਕੀਤੀ, ਸੋਹਣਾ ਮਕਾਮ ਹਾਸਲ ਕੀਤਾ, ਅੱਜ ਆਪਣੀ 12 ਲੱਖ ਦੀ ਦੁਕਾਨ ਲੈ ਲਈ ਆ, ਘਰ-ਬਾਰ ਵੀ ਚੰਗਾ ਬਣਾ ਲਿਆ ਵੀਰ ਨੇ, ਡਬਲ ਸਟੋਰੀ ਕੋਠੀ ਬਣਾ ਲਈ ਆ ਅਤੇ ਮਿਹਨਤ ਕਰਨ ਤੋਂ ਨਹੀਂ ਭੱਜਾ। ਖਾਸ ਕਰਕੇ ਸਾਡੇ ਨੌਜਵਾਨ ਜ਼ਿਆਦਾਤਰ ਮਿਹਨਤ ਕਰਨ ਤੋਂ ਭੱਜਦੇ ਨੇ, ਕਹਿੰਦੇ ਨੇ ਵੀ ਇੱਥੇ ਸਾਨੂੰ ਸ਼ਰਮ ਆਉਂਦੀ ਹੈ, ਲੋਕੀ ਕੀ ਕਹਿਣਗੇ। ਵਿਦੇਸ਼ 'ਚ ਜਾ ਕੇ ਭਾਵੇਂ ਉੱਥੇ ਜਾ ਕੇ ਫਲੱਸ਼ਾਂ ਹੀ ਸਾਫ਼ ਕਰਦੇ ਹੋਣ, ਪਰ ਇੱਥੇ ਰਹਿ ਕੇ ਨਹੀਂ ਕੰਮ ਕਰਦੇ। ਤੇ ਇਸ ਕਰਕੇ ਜਿਹੜੇ ਲੋਕ ਕਹਿੰਦੇ ਵੀ ਇਹ ਕੰਮ ਛੋਟਾ ਵਾ, ਲੋਕੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਪਹਿਲੇ ਵੀ ਇਹੋ ਕਹਿ ਰਿਹਾ, ਜਿੰਨਾ ਛੋਟਾ ਕੰਮ ਹੈ ਉਨੇ ਪੈਸੇ ਜ਼ਿਆਦਾ ਹੁੰਦੇ ਆ। ਹਾਂਜੀ।
ਕੀ ਲੱਗਦਾ ਨਹੀਂ ਬਾਹਰ ਜਾ ਕੇ ਅਸੀਂ ਦੇਖਿਆ ਨੌਜਵਾਨ 50-50 ਲੱਖ ਰੁਪਏ ਲਾ ਕੇ ਬਾਹਰ ਚਲੇ ਜਾਂਦੇ ਨੇ, ਉੱਥੇ ਜਾ ਕੇ ਫਲੱਸ਼ਾਂ ਸਾਫ਼ ਕਰਦੇ ਨੇ, ਪਰ ਇੱਥੇ ਰਹਿ ਕੇ ਕੰਮ ਜਿਹੜਾ ਵਾ ਉਹ ਨਹੀਂ ਕੰਮ ਕਰਦੇ, ਕਹਿੰਦੇ ਸਾਨੂੰ ਸ਼ਰਮ ਆਉਂਦੀ ਆ, ਰਿਸ਼ਤੇਦਾਰ ਕੀ ਕਹਿਣਗੇ, ਲੋਕੀ ਕੀ ਕਹਿਣਗੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸ਼ਰਮ ਕਿਸੇ ਗੱਲ ਦੀ ਨਹੀਂ ਹੁੰਦੀ। ਇੱਥੇ ਵੀ ਬੰਦਾ ਆਪਣਾ 50-50 ਲੱਖ ਲਾ ਕੇ ਬਾਹਰ ਜਾਣ ਦੇ, ਇੱਥੇ 2-4 ਲੱਖ ਲਾ ਕੇ ਤੇ ਬੰਦਾ ਇੱਥੇ ਆਪਣਾ ਕਾਰੋਬਾਰ ਸੈੱਟ ਕਰ ਸਕਦਾ, ਛੋਟੇ ਤੋਂ ਵੱਡਾ ਕਰ ਸਕਦਾ ਆਪਣਾ।
ਤੇ ਅਸੀਂ ਦੇਖਿਆ ਤੁਸੀਂ ਜਿੱਥੇ ਸਾਈਕਲਾਂ ਦੀ ਦੁਕਾਨ ਪਾਈ ਆ, ਨਾਲ ਤੁਸੀਂ ਇੱਕ ਕੱਪੜੇ ਦਾ ਜਿਹੜਾ ਅੰਦਰ ਸ਼ੋਰੂਮ ਵੀ ਤਿਆਰ ਕੀਤਾ ਵਾ, ਤੇ ਦੋਵੇਂ ਕੰਮ ਕਿਸ ਤਰ੍ਹਾਂ ਕਰ ਲੈਂਦੇ ਹੋ? ਇੱਕ ਬੰਨੇ ਕੋਈ ਪੈਂਚਰ ਤੋਂ ਵਾਲਾ ਆ ਜਾਂਦਾ ਜਾਂ ਮੰਨ ਲਓ ਕੱਪੜੇ ਦੇਖਣ ਵਾਲਾ ਆ ਜਾਂਦਾ, ਫਿਰ ਦੋ ਦੋ ਕੰਮ ਕਿਸ ਤਰ੍ਹਾਂ ਸਾਂਭਦੇ ਹੋ?
ਵੇਖੋ ਜੀ, ਹੁਣ ਗਾਹਕ ਆਪਣੇ ਪੁਰਾਣੇ ਕਾਫੀ ਜੁੜੇ ਹੋਏ ਆ, ਉਹ 2 ਮਿੰਟ ਰੁਕ ਜਾਂਦੇ ਆ। ਹਾਂਜੀ।
ਕੀ ਲੱਗਦਾ ਨਹੀਂ ਵੀ ਇੱਕ ਦੁਕਾਨ ਤੇ ਦੋ ਦੋ ਤਿੰਨ ਤਿੰਨ ਕੰਮ ਕੀਤੇ ਜਾ ਸਕਦੇ ਨੇ? ਸਿਰਫ ਬੰਦੇ ਦੀ ਨੀਅਤ ਚੰਗੀ ਹੋਣੀ ਚਾਹੀਦੀ ਆ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਹਾਂਜੀ, ਉਹ ਤੇ ਗੱਲ ਤੁਹਾਡੀ ਸਹੀ ਆ, ਕੰਮ ਕਰਨ ਵਾਲਾ ਨਹੀਂ ਜਾਂਦਾ, ਦੋ ਤੇ ਆਪਾਂ ਚਾਰ ਵੀ ਕਰ ਸਕਦੇ ਹਾਂ। ਹਾਂਜੀ।
ਤੇ ਮੈਨੂੰ ਦੱਸੋ ਵੀ ਘਰ ਦੇ ਮਾੜੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਈ ਵਾਰੀ ਸਮਾਂ ਇਸ ਤਰ੍ਹਾਂ ਮਿਲਦਾ ਸੀ, ਕਈ ਵਾਰੀ ਰੋਟੀ ਖਾਣ ਤੋਂ ਬਿਨਾਂ ਵੀ ਘਰੋਂ ਨਿਕਲਣਾ ਪੈਂਦਾ ਸੀ ਜਾ ਕੇ ਦੁਕਾਨ ਉੱਤੇ, ਤੇ ਸਾਰਾ ਸਾਰਾ ਦਿਨ ਭੁੱਖਿਆ ਰਹਿਣਾ ਪੈਂਦਾ ਸੀ। ਕਦੀ ਇਸ ਤਰ੍ਹਾਂ ਦੇ ਹਾਲਾਤ ਹੋਏ ਕਦੀ?
ਇੱਦਾਂ ਦੇ ਹਾਲਾਤ ਹੁੰਦੇ ਰਹੇ। ਹੁਣ ਜਿਹੜੇ ਕੋਲ ਲੱਗੇ ਰਹੇ, ਉਸਤਾਦਾਂ ਦੀ ਝਿੜਕ ਵੀ ਝੱਲਣੀ ਪੈਂਦੀ ਕਿ 5 ਮਿੰਟ ਲੇਟ ਹੋ ਜਾਈਏ ਆਪਾਂ, ਝਿੜਕ ਮਾਰਦੇ ਕਿ ਇੰਨੀ ਲੇਟ ਕਿਉਂ ਹੋਇਆ, ਰੋਟੀ ਖਾਣ ਦਾ ਟਾਈਮ ਨਹੀਂ ਮਿਲਦਾ ਹੁੰਦਾ ਜੀ। ਹੁਣ ਇੰਨੀ ਕੁ ਕਿਰਪਾ ਮਾਲਕ ਦੀ ਤੇ ਆਪਣੇ ਆਪ ਮਾਲਕ ਹੋ ਗਏ।
ਅੱਜ ਉਸਤਾਦ ਕਿਤੇ ਵੇਖੀ ਵੇਂਹਦੇ ਹੋਣਗੇ ਮਨਜੀਤ ਸਿੰਘ ਮੀਤੇ ਨੂੰ, ਕਿੰਨਾ ਖੁਸ਼ ਹੁੰਦੇ ਵੀ ਸਾਡਾ ਚੰਡਿਆ ਹੋਇਆ ਨੌਜਵਾਨ ਅੱਜ ਸੋਹਣੀ ਪੱਗ ਬੰਨ੍ਹ ਕੇ, ਸੋਹਣੇ ਕੱਪੜੇ ਪਾ ਕੇ ਇੱਕ ਵਧੀਆ ਕਾਰੋਬਾਰ ਚਲਾ ਰਿਹਾ ਤੇ ਲੋਕਾਂ ਵਾਸਤੇ ਮਿਸਾਲ ਬਣ ਕੇ ਆਇਆ।
ਹਾਂਜੀ, ਉਹ ਤੇ ਬਹੁਤ ਚੰਗੀ ਗੱਲ ਆ। ਆਪਾਂ ਵੀ ਪਰ ਉਸਤਾਦਾਂ ਦਾ ਕਦੀ ਗੁੱਸਾ ਨਹੀਂ ਕੀਤਾ ਸੀ। ਹਾਂਜੀ।
ਤੇ ਕੀ ਲੱਗਦਾ ਨਹੀਂ, ਕਹਿੰਦੇ ਉਸਤਾਦ ਦੀ ਮਾਰ ਜਿਹੜੀ ਪੈਂਦੀ ਆ ਜਾਂ ਉਸਤਾਦ ਦੀ ਝਿੜਕ ਮਾਰ ਜਿਹੜੀ ਹੁੰਦੀ ਆ, ਉਹ ਇੱਕ ਵਾਰੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਆ। ਕੀ ਕਹਿਣਾ ਚਾਹੋਗੇ, ਵਾਕਈ ਸੱਚਾਈ ਗੱਲ ਹੈ?
ਇਹ ਸੱਚਾਈ ਗੱਲ ਹੈ ਜੀ। ਹੁਣ ਉਸਤਾਦ ਦੀ ਝਿੜਕ ਹੀ ਕੰਮ ਆਉਂਦੀ ਆ। ਉਹ ਟਾਈਮ ਆਪਾਂ ਵੀ ਵੇਰ ਜਾਂਦੇ, ਆਪਾਂ ਵੀ ਕਿਸੇ ਨਸ਼ਿਆਂ 'ਚ ਲੱਗੇ ਹੁੰਦੇ।
ਉਹ ਟਾਈਮ ਉਸਤਾਦਾਂ ਨੇ ਝਿੜਕਾਂ ਮਾਰੀਆਂ ਤਾਂ ਹੁਣ ਇੱਥੋਂ ਤੱਕ ਪਹੁੰਚੇ ਹਾਂ।
ਠੀਕ ਹੈ। ਤੇ ਮੈਨੂੰ ਦੱਸੋ ਵੀ ਹੁਣ ਰਿਸ਼ਤੇਦਾਰ ਭੈਣ ਭਰਾ ਕਿੰਨੇ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ ਵੀ ਮਨਜੀਤ ਸਿੰਘ ਮੀਤੇ ਨੇ ਗਰੀਬੀ 'ਚ ਉੱਠਿਆ, ਅੱਜ ਗਰੀਬੀ ਨਾਲ ਲੜਦਾ ਲੜਦਾ ਚੰਗੇ ਮੁਕਾਮ ਹਾਸਲ ਕਰ ਲਏ, ਅੱਜ ਸੋਹਣੀ ਕੋਠੀ ਪਾ ਲਈ ਆ, ਅੱਜ ਮਾਂ ਪਿਓ ਦੇ ਖੁਸ਼ ਹੀ ਖੁਸ਼ ਆ, ਰਿਸ਼ਤੇਦਾਰ ਭੈਣ ਭਰਾ ਕਿੰਨੇ ਖੁਸ਼ ਨੇ ਜੀ?
ਹਾਂਜੀ, ਉਹ ਤੇ ਬਹੁਤ ਖੁਸ਼ ਆ ਚਲੋ ਕਿ ਮੁੰਡੇ ਪੁੱਠੇ ਕੰਮਾਂ 'ਚ ਨਹੀਂ ਪਏ, ਆਪਣਾ ਛੋਟੇ ਤੋਂ ਕਾਰੋਬਾਰ ਵਧਾਉਂਦੇ ਵਧਾਉਂਦੇ ਹੁਣ ਆਪਣਾ ਸਾਰਾ ਕੁਝ ਦੁਕਾਨਦਾਰੀ ਆਪਣੀ ਕਰ ਲਈ ਆ, ਦੁਕਾਨ ਦੁਕੂਨ ਲੈ ਲਈ ਆ, ਕੋਠੀ ਪਾ ਲਈ ਆ। ਹਾਂਜੀ, ਉਹ ਬਹੁਤ ਖੁਸ਼।
ਕਹਿੰਦੇ ਜਿਹਦੀ ਔਲਾਦ ਚੰਗੀ ਹੋ ਜੇ ਨਾ, ਉਹਦੀ ਇੱਥੇ ਕਹਿੰਦੇ ਜਾਇਦਾਦ ਬਹੁਤ ਵੱਡੀ ਹੁੰਦੀ ਹੈ, ਜਿਹਦੀ ਔਲਾਦ ਸਭ ਕੁਝ ਚੰਗੀ ਨਿਕਲ ਆਵੇ। ਤੇ ਕਿਸ ਤਰ੍ਹਾਂ ਦੀ ਇਹਦੀ ਗੱਲ ਹੋਵੇ?
ਹਾਂਜੀ, ਇਹ ਤੇ ਗੱਲ ਬਿਲਕੁਲ ਸਹੀ ਆ। ਹੁਣ ਸ਼ੁਰੂ ਤੋਂ ਅਸੀਂ ਵੀ ਨਾ ਕੰਮਾਂ 'ਚ ਪਏ ਹੁੰਦੇ, ਐਵੇਂ ਅਵਾਰਾਗਰਦੀ ਤੇ ਹੁੰਦੇ ਤੇ ਨਸ਼ੇ ਤੁਹਾਨੂੰ ਪਤਾ ਆਪਣੇ ਇੱਥੇ ਵੈਸੇ ਬੜਾ ਦੌਰ ਚੱਲਣ ਦਿਆ, ਇਸੇ ਕਰਕੇ ਕਿ ਆਪਾਂ ਕਾਰੋਬਾਰ 'ਤੇ ਜ਼ਿਆਦਾ ਬਿਜੀ ਰਹਿੰਦੇ।
ਗੱਲ ਕਰੀਏ ਮਨਜੀਤ ਸਿੰਘ ਮੀਤਾ ਜੀ, ਅਸੀਂ ਵੀ ਬੜੇ ਦੁਕਾਨਾਂ ਤੇ ਦੇਖੇ ਆ, ਸਾਈਕਲਾਂ ਵਾਲੀ ਦੁਕਾਨ ਤੇ, ਬਿਲਕੁਲ ਤੁਹਾਡੀ ਗੱਲ ਸੱਚ ਆ, ਉਹ ਬੜੇ ਲਿਬੜੇ ਤਿਬੜੇ ਹੁੰਦੇ ਨੇ, ਸ਼ਾਇਦ ਕੱਪੜੇ ਰੱਖੇ ਹੁੰਦੇ ਨੇ ਇੱਦਾਂ ਦੇ, ਪਰ ਅਸੀਂ ਦੇਖਿਆ ਪਹਿਲਾ ਹੋਊਗਾ ਸ਼ਾਇਦ ਜਿਹੜਾ ਨੌਜਵਾਨ ਜਿਹੜਾ ਕਿ ਸਾਈਕਲਾਂ ਦੀ ਦੁਕਾਨ ਦਾ ਐਡਾ ਸੋਹਣਾ ਮਾਲਕ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਪਿਤਾ ਮਾਂ-ਬਾਪ ਦੀ ਫੋਟੋ ਲਾਈ ਜਾਂਦੇ ਡੀਪੀ ਉੱਤੇ, ਵਾਲਪੇਪਰ ਉੱਤੇ, ਤੇ ਆਈਫੋਨ ਰੱਖਿਆ ਹੋਇਆ। ਮੈਨੂੰ ਲੱਗਦਾ ਸ਼ਾਇਦ ਇਸ ਨੌਜਵਾਨ ਨੇ ਮਿਹਨਤ ਕੀਤੀ ਆ, ਇਸ ਕਰਕੇ ਕਹਿੰਦੇ ਹਮੇਸ਼ਾ ਮਿਹਨਤ ਨੂੰ ਫਲ ਲੱਗਦਾ। ਇਹ ਗੱਲ ਬਿਲਕੁਲ ਸੱਚਾਈ ਆ, ਇਹ ਕਹਾਵਤ ਜਿਹੜੀ ਆ ਮਨਜੀਤ ਸਿੰਘ ਮੀਤੇ ਨੇ ਸੱਚ ਕਰਕੇ ਵਿਖਾਈ ਆ। ਤੇ ਮਨਜੀਤ ਜੀ, ਜਿਹੜੇ ਲੋਕ ਇੰਨੇ ਪੈਸੇ ਲਾ ਕੇ ਕਰਜ਼ਾ ਚੁੱਕ ਕੇ ਵਿਦੇਸ਼ 'ਚ ਜਾ ਰਹੇ ਨੇ, ਉੱਥੋਂ ਫਿਰ ਵਾਪਸ ਆ ਰਹੇ ਨੇ ਡਿਪੋਰਟ ਹੋ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਨੂੰ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ, ਤੁਸੀਂ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਹੋ, ਇੱਥੇ 2-4 ਲੱਖ ਰੁਪਈਆ ਲਾ ਕੇ ਆਪਣਾ ਕੰਮ ਕਾਰ ਸੈੱਟ ਕਰੋ, ਇੱਥੇ ਸਭ ਕੁਝ ਹੈਗਾ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਨਜੀਤ ਸਿੰਘ ਮੀਤਾ ਲੋਕਾਂ ਵਾਸਤੇ ਮਿਸਾਲ ਬਣ ਕੇ ਆਇਆ ਵਾ, ਉਹਨਾਂ ਨੌਜਵਾਨਾਂ ਵਾਸਤੇ ਜਿਹੜੇ ਨੌਜਵਾਨ ਕਹਿੰਦੇ ਨੇ ਵੀ ਇੱਥੇ ਕਾਰੋਬਾਰ ਹੈ ਨਹੀਂ ਆ, ਇੱਥੇ ਕੰਮਕਾਰ ਹੈ ਨਹੀਂ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨ ਮਨਜੀਤ ਸਿੰਘ ਮੀਤਾ ਨੇ ਮਿਸਾਲ ਬਣ ਕੇ ਸਾਹਮਣੇ ਆਇਆ ਵਾ। ਕਹਿੰਦੇ ਜਿਹੜਾ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ। ਬਿਲਕੁਲ ਕਹਾਵਤ ਸੱਚ ਆ। ਹੁਣ 50-50 ਲੱਖ ਲਾ ਕੇ ਅਮਰੀਕਾ ਜਾਣ ਦੀ ਲੋੜ ਨਹੀਂ ਆ, ਇੱਥੇ ਮਿਹਨਤ ਨਾਲ 2-4 ਲੱਖ ਰੁਪਏ ਲਾ ਕੇ ਵੀ ਕੰਮਕਾਰ ਸ਼ੁਰੂ ਕੀਤਾ ਹੋਵੇ ਤੇ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਂਦਾ। ਤੁਸੀਂ ਦੇਖ ਸਕਦੇ ਹੋ ਖਾਸ ਕਰਕੇ ਕੰਮਕਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜਿਹੜੇ ਲੋਕ ਕਹਿੰਦੇ ਨੇ ਵੀ ਇੱਥੇ ਸ਼ਰਮ ਆਉਂਦੀ ਸਾਨੂੰ, ਲੋਕੀ ਕੀ ਕਹਿਣਗੇ, ਯਾਰ ਦੋਸਤ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਵਿਦੇਸ਼ਾਂ ਵਿੱਚ ਜਾ ਕੇ ਭਾਵੇਂ ਫਲੱਸ਼ਾਂ ਸਾਫ਼ ਕਰਦੇ ਨੇ 50 ਲੱਖ ਲਾ ਕੇ, ਭਾਈ ਆਪਣੇ ਪੰਜਾਬ ਵਿੱਚ ਰਹਿ ਕੇ, ਆਪਣੀ ਅੰਮ੍ਰਿਤਸਰ ਧਰਤੀ ਤੇ ਰਹਿ ਕੇ ਭਾਵੇਂ ਤੁਸੀਂ 2-4 ਲੱਖ ਹੀ ਰੁਪਏ ਲਾ ਕੇ ਇੱਕ ਵਧੀਆ ਮੁਕਾਮ ਹਾਸਲ ਕਰ ਸਕਦੇ ਹੋ, ਜਿਸ ਤਰ੍ਹਾਂ ਮਨਜੀਤ ਸਿੰਘ ਮੀਤੇ ਨੇ ਮਿਸਾਲ ਬਣ ਕੇ ਸਾਹਮਣੇ ਆਇਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।